ਸਾਡੇ ਅੱਜ ਗੁੜੀਆ ਹੋਈ ਹੈ ਜੀ, 4 ਸਾਲ ਬਾਅਦ ਸਾਡੇ ਘਰ 'ਚ ਖੁਸ਼ੀ ਆਈ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ ਜੀ। ਤੇ ਸਾਨੂੰ ਮੁੰਡਾ ਚਾਹੀਦਾ ਵੀ ਨਹੀਂ।
ਪਹਿਲੀ ਗੱਲ ਤਾਂ ਤਾਏ ਦੀ ਗੱਲ, ਮੈਂ ਤਾਇਆ ਦਾ ਕਹਾਉਣਾ ਨਹੀਂ, ਮੈਂ ਇਹਨੂੰ ਕਿਹਾ ਵੱਡੇ ਪਾਪਾ ਕਹਿਣਾ। ਮੈਂ ਕੁੜੀ ਨੂੰ ਤਰਸਿਆ ਪਿਆ ਸੀਗਾ। ਮੈਂ ਕੁੜੀਆਂ ਨੂੰ ਇੰਨਾ ਪਿਆਰ ਲੈਂਦੇ ਬੱਚੇ ਕਿ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਤੇ ਮੈਂ ਅੱਜ ਦੇ ਜਿਹੜੇ ਯੁੱਗ ਚੱਲ ਰਿਹਾ ਵਾ, ਲੋਕੀ ਕਹਿੰਦੇ ਵੀ ਧੀਆਂ ਇੱਦਾਂ ਨਹੀਂ ਉੱਦਾਂ ਨਾ, ਜਾਂ ਮੂੰਹ ਮੁਰਝਾ ਲੈਂਦੇ, ਪਰ ਨਹੀਂ, ਇਹ ਕੰਮ ਨਾ ਕਰਿਆ ਕਰੋ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਵਾ ਇਹਨਾਂ। ਮੈਂ ਤਾਂ ਤਰਸਿਆ ਪਿਆ ਸੀਗਾ ਕੁੜੀ ਨੂੰ ਕਿ ਅੱਜ ਪਰਮਾਤਮਾ ਨੇ ਸਾਡੇ ਘਰ ਧੀ ਦੀ ਦਾਤ ਬਖਸ਼ੀ ਆ। ਮੇਰੇ ਤੋਂ ਖੁਸ਼ੀ ਨਹੀਂ ਜਰੀ ਜਾਂਦੀ। ਮੈਂ ਪਰਮਾਤਮਾ, ਮੇਰਾ ਪੁੱਤ ਆਇਆ, ਮੇਰਾ ਪੁੱਤ।
ਸਾਡੇ ਅੱਜ ਗੁੜੀਆ ਹੋਈ ਹੈ ਜੀ, 4 ਸਾਲ ਬਾਅਦ ਸਾਡੇ ਘਰ 'ਚ ਖੁਸ਼ੀ ਆਈ ਹੈ ਜੀ, ਬਹੁਤ ਖੁਸ਼ੀ ਹੈ ਸਾਨੂੰ ਜੀ। ਤੇ ਸਾਨੂੰ ਮੁੰਡਾ ਚਾਹੀਦਾ ਵੀ ਨਹੀਂ।
ਨਹੀਂ ਨਹੀਂ ਨਹੀਂ, ਗੁੜੀਆ ਬਹੁਤ ਪਿਆਰ ਦਿੰਦੀਆਂ ਜੀ ਵੀਰੇ।
ਹਾਂ,
ਕੀ ਕਹਿਣਾ ਚਾਹੋਗੇ? ਅਕਸਰ ਜਿਹੜਾ ਦੇਖਿਆ ਜਾਂਦਾ ਜੀ ਕੁੜੀਆਂ ਨੂੰ ਜਿਹੜਾ
ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੇ, ਇਹ ਤਾਂ ਮੁੰਡਿਆਂ ਨਾਲੋਂ ਵੱਧ ਕੇ ਹੁੰਦੀਆਂ ਜੀ। ਹਾਂਜੀ, ਜੇ ਕੋਈ ਕਹਿੰਦਾ ਨਾ ਵੀ ਫੇਰ ਕੀ ਹੋਇਆ, ਬਹੁਤ ਸਾਨੂੰ ਕਹਿੰਦੇ ਸੀਗੇ ਵੀ ਫੇਰ ਕੀ ਹੋ ਗਿਆ, ਕੋਈ ਨਹੀਂ, ਫੇਰ ਕੀ ਹੋ ਗਿਆ, ਨਹੀਂ ਮੇਰੀ ਧੀ ਨਹੀਂ, ਮੇਰਾ ਬੱਚਾ ਹੈ, ਮੁੰਡਾ ਹੈ ਮੇਰਾ।
ਹਾਂ ਹਾਂ
ਹਾਂ, ਇਹਨੂੰ ਮੁੰਡਿਆਂ ਤੋਂ ਵੱਧ ਕੇ ਰੱਖਾਂਗੇ ਅਸੀਂ। ਹਾਂਜੀ, ਜਾਂਦੇ ਨੂੰ ਇਹਦੇ ਹੱਥ 'ਤੇ ਨਾ ਬਾਹਾਂ ਫੈਲਾ ਕੇ ਖੜ੍ਹੇ ਆ ਬਹੁਤ ਸਾਡੇ, ਤੇ ਚੱਕਣ ਨੂੰ ਖੜ੍ਹੇ ਆ, ਇਹਨੂੰ ਤਰਸਦੇ ਫਿਰਦੇ ਆ ਬੱਚੇ ਨੂੰ ਕਦੋਂ ਘਰੇ
ਹਾਂ, ਬਹੁਤ ਪਿਆਰ ਦਿੰਦੀਆਂ ਕੁੜੀਆਂ ਸਾਰੇ। ਹਾਂ,
ਦਾਦਾ ਦਾਦੀ ਵੀ ਖੁਸ਼ ਆ।
ਆਵੇ।
ਦੋਨੇ ਵੀ।
ਹਾਂਜੀ, ਪੂਰੇ, ਹਾਂਜੀ ਜੀ।
ਪਹਿਲੀ ਗੱਲ ਤਾਂ ਤਾਏ ਦੀ ਗੱਲ, ਮੈਂ ਤਾਇਆ ਦਾ ਕਹਾਉਣਾ ਨਹੀਂ, ਮੈਂ ਇਹਨੂੰ ਕਿਹਾ ਵੱਡੇ ਪਾਪਾ ਕਹਿਣਾ। ਮੈਂ ਕੁੜੀ ਨੂੰ ਤਰਸਿਆ ਪਿਆ ਸੀਗਾ। ਮੈਂ ਕੁੜੀਆਂ ਨੂੰ ਇੰਨਾ ਪਿਆਰ ਲੈਂਦੇ ਬੱਚੇ ਕਿ ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਤੇ ਮੈਂ ਅੱਜ ਦੇ ਜਿਹੜੇ ਯੁੱਗ ਚੱਲ ਰਿਹਾ ਵਾ, ਲੋਕੀ ਕਹਿੰਦੇ ਵੀ ਧੀਆਂ ਇੱਦਾਂ ਨਹੀਂ ਉੱਦਾਂ ਨਾ, ਜਾਂ ਮੂੰਹ ਮੁਰਝਾ ਲੈਂਦੇ, ਪਰ ਨਹੀਂ, ਇਹ ਕੰਮ ਨਾ ਕਰਿਆ ਕਰੋ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਵਾ ਇਹਨਾਂ। ਮੈਂ ਤਾਂ ਤਰਸਿਆ ਪਿਆ ਸੀਗਾ ਕੁੜੀ ਨੂੰ ਕਿ ਅੱਜ ਪਰਮਾਤਮਾ ਨੇ ਸਾਡੇ ਘਰ ਧੀ ਦੀ ਦਾਤ ਬਖਸ਼ੀ ਆ। ਮੇਰੇ ਤੋਂ ਖੁਸ਼ੀ ਨਹੀਂ ਜਰੀ ਜਾਂਦੀ। ਮੈਂ ਪਰਮਾਤਮਾ, ਮੇਰਾ ਪੁੱਤ ਆਇਆ, ਮੇਰਾ ਪੁੱਤ। ਇਹ ਸੱਚੇ ਪਾਤਸ਼ਾਹ ਸਾਡੇ ਘਰੇ ਇੰਨੀ ਮਿਹਰ, ਕਿਉਂਕਿ ਮੇਰੀ ਮਾਤਾ ਤੋਂ ਬਾਅਦ ਹੁਣ ਇਹ ਆਈ ਆ। ਮੇਰੀ ਮਾਤਾ ਦੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਮੈਂ ਇਹ ਸਾਰਾ ਕੁਝ ਹੀ ਆ ਮੇਰੇ ਲਈ। ਪਰ ਮੇਰਾ ਵੀਰ, ਮੈਂ ਤਾਂ ਇਹ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਧੀਆਂ ਨੂੰ ਅੱਗੇ ਲੈ ਕੇ ਆਓ ਯਾਰ। ਧੀਆਂ ਤਾਂ ਬਹੁਤ ਪਿਆਰ ਲੈਂਦੀਆਂ ਬਈ, ਇਹਨਾਂ ਤੋਂ ਯਾਰ ਇਹਨਾਂ ਦਾ ਦੇਣਾ ਨਹੀਂ ਆਪਾਂ ਦੇ ਸਕਦੇ, ਨਹੀਂ ਦੇ ਸਕਦੇ, ਹਨਾ।
ਕਿੰਨੀ ਖੁਸ਼ੀ ਅੱਜ ਗੱਡੀ ਪੂਰੀ ਸਜਾ ਕੇ।
ਮੈਂ ਕਹਿੰਦਾ ਵੀਰੇ, ਮੇਰਾ ਇੰਨਾ ਰੀਝ ਸੀ, ਮੈਂ ਧੀ ਨੂੰ ਆਪਦੀ ਨੂੰ ਲੈ ਕੇ ਹੀ ਇੱਦਾਂ ਜਾਣਾ ਆ ਵੀ ਪੂਰੇ ਮੋਗੇ ਨੂੰ ਪਤਾ ਲੱਗੇ ਵੀ ਕੰਬੋਆਂ ਦੇ ਘਰ ਮੇਰੀ ਕੰਬੋਜ ਧੀਆਂ ਦੇ ਸਾਡੇ ਫੈਮਿਲੀ ਦੇ ਵਿੱਚ ਧੀ ਆਈ ਆ, ਵੀ ਸਾਰੀ ਖੁਸ਼ੀ, ਸਾਰੀ ਫੈਮਿਲੀ ਇਹਦਾ ਇੰਤਜ਼ਾਰ ਕਰ ਰਹੇ ਸਵੇਰ ਦੇ।
ਰੋਣਾ ਨੀਗਾ, ਰੋਣਾ ਨੀਗਾ।
ਤੇ ਮੇਰਾ ਵੀਰ, ਮੈਂ ਸਾਰਿਆਂ ਨੂੰ ਮੈਸੇਜ ਦਊਂਗਾ, ਮੇਰਾ ਵੀਰ ਸਾਰੇ ਇਹਦੇ ਲਈ ਵੀ ਦੁਆ ਕਰਿਓ ਵੀ ਪਰਮਾਤਮਾ ਦੀ ਲੰਬੀ ਉਮਰ ਕਰੇ। ਤੇ ਇਹਦਾ ਨਾਮ ਮੈਂ ਬੜਾ ਸੋਹਣਾ ਰੱਖਿਆ, ਗੁਰਨਦਰ ਕੌਰ ਇਹਦਾ ਨਾਂ ਰੱਖਿਆ ਆ ਤੇ ਬਹੁਤ ਸੋਹਣਾ ਆ। ਤੇ ਸਾਰੀ ਦੁਨੀਆ ਨੂੰ ਮੈਸੇਜ ਆ ਮੇਰਾ ਵੀਰ, ਧੀਆਂ ਨੂੰ ਅੱਗੇ ਲੈ ਕੇ ਆਓ।